ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਪਹੁੰਚੇ ਅੱਜ ਬਰਨਾਲਾ ਟਰੈਕਟਰ ਮੰਡੀ 'ਤੇ ਅੱਠ ਸਤੰਬਰ, ਦਿਨ ਸੋਮਵਾਰ, ਟਰੈਕਟਰ ਮੰਡੀ ਬਰਨਾਲਾ। ਅਸੀਂ ਤੁਹਾਨੂੰ ਟਰੈਕਟਰਾਂ ਦੇ ਮਾਡਲ ਅਤੇ ਭਾਅ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਜਿਹੜੇ ਵੀਰ ਚੈਨਲ ਤੇ ਨਵੇਂ ਜੁੜੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਆਓ ਤੁਹਾਨੂੰ ਟਰੈਕਟਰਾਂ ਦੀ ਜਾਣਕਾਰੀ ਦਿੰਦੇ ਹਾਂ ਜੀ। ਦੋਸਤੋ, ਤੁਹਾਨੂੰ ਸਵਰਾਜ ਦਿਖਾਉਣੇ ਆ ਅੱਠ ਸੌ ਪਚਵੰਜਾ, ਚਾਰ ਸਟਾਰ ਹੈ ਜੀ, ਪੰਜ star, reverse P T O, power steering। Tractor ਦੀ ਕੰਡੀਸ਼ਨ ਚੈੱਕ ਕਰੋ ਜੀ। ਇੱਕੀ ਮਾਡਲ ਟਰੈਕਟਰ ਆ ਜੀ, ਛੇ ਲੱਖ ਪੰਜਾਹ ਹਜ਼ਾਰ ਰੇਟ ਆ ਜੀ ਇਹਦਾ। ਸੈਂਟਰ ਗੇਅਰ, ਗੁੱਡੀਅਰ ਦੇ ਟਾਇਰ ਨੇ, ਡਬਲ ਡਿਸਟ੍ਰੀਬਿਊਟਰ ਜੀ, ਪੰਜਾਬ ਨੰਬਰ ਟਰੈਕਟਰ ਆ ਜੀ। ਇੱਕੀ ਮਾਡਲ ਆ, ਛੇ ਲੱਖ ਪੰਜਾਹ ਹਜ਼ਾਰ ਰੇਟ ਆ ਜੀ ਇਹਦਾ। ਨਾਲ ਖੜਾ ਜੀ ਮਹਿੰਦਰਾ ਦੋ ਸੌ ਪੈਂਹਠ D I, Punjab number tractor ਆ ਜੀ ਇਹ। ਸੈਂਟਰ ਗੇਅਰ, ਨੌਨ ਪਾਵਰ, ਮੂਹਰਲੇ ਟਾਇਰ ਇਹਦੇ ਹੈਗੇ ਨੇ ਘਸੇ ਹੋਏ ਨੇ, ਪਿਛਲੇ ਹੈਗੇ ਆ ਜੀ ਅੱਸੀ ਪੈਸੇ। ਮੇਜਰ ਅੱਲੇ ਦਾ ਡਿੱਕ ਲੱਗਿਆ ਹੋਇਆ ਜੀ। ਦੋ ਸੌ ਪੈਂਹਠ D I, Punjab number ਹੈ ਜੀ ਇਹ। ਨੜਿਨਵੇਂ ਮਾਡਲ ਟਰੈਕਟਰ ਹੈ ਜੀ ਇਹ। ਇੱਕ ਲੱਖ ਪਚਾਸੀ ਹਜ਼ਾਰ ਇਹਦਾ ਰੇਟ ਆ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ, ਬਿਲਕੁਲ ਸੁੱਕਾ ਸਾਫ ਟਰੈਕਟਰ ਹੈ ਜੀ। ਨਾਲ ਖੜਾ ਜੀ ਸੋਨਾਲੀਕਾ D I ਸੱਤ ਸੌ ਪੰਜਾਹ ਜੀ, ਸੁਪਰ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। Side gear, power steering, Goodyear ਦੇ ਟਾਇਰ ਨੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਪੰਜਾਬ ਨੰਬਰ, ਵੀਹ ਮਾਡਲ ਹੈ ਇਹ, ਵੀਹ ਮਾਡਲ, ਪੰਜ ਲੱਖ ਪੱਚੀ ਹਜ਼ਾਰ ਇਹਦਾ ਰੇਟ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ, ਬਹੁਤ ਸਾਫ ਟਰੈਕਟਰ ਹੈ ਜੀ। ਨਾਲ ਖੜਾ ਜੀ ਸਵਰਾਜ ਸੱਤ ਸੌ ਚੁਤਾਲੀ ਐਕਸ ਟੀ ਜੀ, Centre gear, power steering, double distributor ਲੱਗਿਆ ਹੋਇਆ ਜੀ, ਰਿਵਰਸ ਪੀਟੀਓ, ਚਾਰ ਸਟਾਰ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਪੰਜਾਬ ਨੰਬਰ ਟਰੈਕਟਰ ਆਈ ਵੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਈ, ਬਹੁਤ ਸਾਫ ਟਰੈਕਟਰ ਹੈ ਜੀ। ਬਾਈ ਮਾਡਲ ਹੈ ਜੀ ਇਹ, ਛੇ ਲੱਖ ਪੰਦਰਾਂ ਹਜ਼ਾਰ ਰੇਟ ਹੈ ਜੀ ਇਹਦਾ। ਡਬਲ ਡਿਸਟ੍ਰੀਬਿਊਟਰ ਹੈ ਜੀ, ਨੀਲੇ ਕਲਰ 'ਚ ਹੈ ਜੀ।
ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ, ਵਨ ਸਟਾਰ, ਸੈਂਟਰ ਗੇਅਰ, ਕੱਟ ਮੇਸ ਜੀ, ਨੌਨ ਪਾਵਰ ਹੈ ਜੀ ਇਹ। ਟਾਇਰ ਹੈਗੇ ਨੇ ਜੀ ਇਨਕੇ ਅੱਸੀ ਪੈਸੇ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਇਹ ਹੈ ਚਾਰ ਮਾਡਲ ਟਰੈਕਟਰ ਦੋ ਹਜ਼ਾਰ ਚਾਰ, ਦੋ ਲੱਖ ਪਚਾਨਵੇਂ ਹਜ਼ਾਰ ਇਹਦਾ ਰੇਟ ਹੈ ਜੀ। ਨਾਲ ਖੜਾ ਜੀ ਜੌਂਡੀਅਰ ਪੰਜਾਹ ਪੰਜਾਹ ਈ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ, ਹੈਵੀ ਬੰਪਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ, ਪੀਬੀ ਤੇਈ, ਚੌਦਾਂ ਮਾਡਲ ਹੈ ਇਹ। ਪੰਜ ਲੱਖ ਚਾਲੀ ਹਜ਼ਾਰ ਰੇਟ ਆ ਜੀ। ਜੌਂਡੀਅਰ ਪੰਜਾਹ ਪੰਜਾਹ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ, ਛਤਰੀ ਲੱਗੀ ਹੋਈ ਹੈ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਖੜਾ ਜੀ ਸਵਰਾਜ ਅੱਠ ਸੌ ਪਚਵੰਜਾ F E, five star, reverse P T O, power steering, center gear, hood ਵਾਲੀ ਛਤਰੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ। ਟਾਇਰ ਚਾਰੇ ਬਿਲਕੁਲ ਨਵੇਂ ਨੇ, ਗੁੱਡਈਅਰ ਦੇ ਟਾਇਰ ਨੇ ਜੀ। ਡਬਲ ਡਿਸਟ੍ਰੀਬਿਊਟਰ ਹੈ ਜੀ ਇਹ। ਇੱਕੀ ਮਾਡਲ ਟਰੈਕਟਰ ਹੈ ਜੀ ਇਹ। ਸੱਤ ਲੱਖ ਪੰਤਾਲੀ ਹਜ਼ਾਰ ਇਹਦਾ ਰੇਟ ਆ ਬਾਈ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ, ਬਹੁਤ ਸਾਫ ਸੁੱਕਾ ਟਰੈਕਟਰ ਹੈ ਜੀ। ਨਾਲ ਖੜਾ ਜੀ ਸੋਨਾਲੀਕਾ D I ਸੱਤ ਸੌ ਪੰਜਾਹ, ਸਾਈਡ ਗੇਅਰ, ਨੌਨ ਪਾਵਰ, ਕੱਟ ਮੇਸ ਜੀ। ਟਾਇਰ ਹੈਗੇ ਨੇ ਜਿਹਦੇ ਅੱਸੀ ਪੈਸੇ। ਸੋਨਾਲੀਕਾ D I ਸੱਤ ਸੌ ਪੰਜਾਹ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਪੰਜ ਮਾਡਲ ਟਰੈਕਟਰ ਹੈ, ਤਿੰਨ ਲੱਖ ਪੰਜਾਹ ਹਜ਼ਾਰ ਇਹਦਾ ਰੇਟ ਹੈ ਜੀ। ਲੋ ਬਈ, ਤੁਹਾਨੂੰ ਦਿਖਾਉਣੇ ਅੱਠ ਸੌ ਪਚਵੰਜਾ ਸਵਰਾਜ ਜੀ, ਫੋਰ ਸਟਾਰ, ਰਿਵਰਸ ਪੀਟੀਓ ਹੈ ਜੀ, ਪਾਵਰ ਸਟੀਅਰਿੰਗ ਹੈ। ਪੰਜਾਬ ਨੰਬਰ ਟਰੈਕਟਰ ਹੈ ਜੀ, ਬਰਨਾਲਾ ਨੰਬਰ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ, ਟਾਇਰ ਚੈੱਕ ਕਰੋ ਜੀ। ਡਬਲ ਡਿਸਟ੍ਰੀਬਿਊਟਰ ਹੈ, ਸੈਂਟਰ ਗੇਅਰ, ਪਾਵਰ ਸਟੀਅਰਿੰਗ। ਕਿੰਨਾ ਮਾਡਲ ਹੈ ਵੀਰੇ ਇਹ?
ਸਤਾਰਾਂ ਜੀ।
ਸਤਾਰਾਂ ਮਾਡਲ, ਪੰਜ ਲੱਖ ਪੈਂਹਠ ਹਜ਼ਾਰ ਇਹਦਾ ਰੇਟ ਹੈ ਜੀ। ਆਪਣਾ ਮੋਬਾਈਲ ਨੰਬਰ ਕੀ ਹੈ ਬਈ?
ਚੁਰਾਨਵੇਂ ਇੱਕ ਸੌ ਸਤੱਤਰ ਅੱਸੀ ਇੱਕ ਸੌ ਅਠੱਤੀ।
ਹਾਂਜੀ। ਕੀ ਨਾਮ ਹੈ ਬਈ?
ਸੇਵਕ ਜੀ।
ਪਿੰਡ?
ਆਕਲੀ ਹੈ।
ਲਓ, ਬਾਈ ਨਾਲ ਕੰਟੈਕਟ ਕਰਿਓ ਜੀ। ਟਰੈਕਟਰ ਬਹੁਤ ਸਾਫ ਹੈ ਜੀ। ਸਵਰਾਜ ਅੱਠ ਸੌ ਪਚਵੰਜਾ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। Center gear, power steering, double distributor ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਕਿਰਲੋਸਕਰ ਦਾ ਇੰਜਨ ਹੈ ਜੀ। ਚੌਦਾਂ ਮਾਡਲ, ਚੌਦਾਂ ਮਾਡਲ ਹੈ ਜੀ, ਚਾਰ ਲੱਖ ਪਚਾਨਵੇਂ ਹਜ਼ਾਰ ਰੇਟ ਹੈ ਜੀ। ਕੀ ਨਾਮ ਹੈ ਬਈ ਆਪਣਾ?
ਸਤਵਿੰਦਰ ਸਿੰਘ।
ਸਤਵਿੰਦਰ ਸਿੰਘ। ਮੋਬਾਈਲ ਨੰਬਰ ਵੀਰੇ?
ਅਠਾਨਵੇਂ ਅੱਠ ਸੌ ਪਚਾਸੀ ਚੌਂਹਠ ਤਿੰਨ ਸੌ ਛਿਆਲੀ।
ਹਾਂਜੀ। ਅਠਾਨਵੇਂ ਅੱਠ ਸੌ ਪਚਾਸੀ ਚੌਂਹਠ ਤਿੰਨ ਸੌ ਛਿਆਲੀ।
ਚੌਂਹਠ ਤਿੰਨ ਸੌ ਛਿਆਲੀ।
ਬਾਈ ਨਾਲ ਕੰਟੈਕਟ ਕਰਿਓ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਐਮ ਆਰ ਐਫ ਦੇ ਟਾਇਰ ਨੇ ਜੀ। ਉਹ ਤੁਹਾਨੂੰ ਹਰਪ੍ਰੀਤ ਫਰਵਾਈ ਵਾਲੇ ਟਰੈਕਟਰ ਦਿਖਾਉਣੇ ਆ ਜੀ। ਸਵਰਾਜ ਸੱਤ ਸੌ ਚੁਤਾਲੀ ਜੀ ਐਫ ਈ, ਘੱਟ ਮੇਸੇਜ ਆ ਜੀ, ਨਾਨ ਪਾਵਰ, ਪੰਜਾਬ ਨੰਬਰ ਟਰੈਕਟਰ ਹੈ ਵੀਰੇ, ਨਾਨ ਪਾਵਰ, ਸੈਂਟਰ ਗੇਅਰ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਦੋ ਹਜ਼ਾਰ ਮਾਡਲ ਆ ਜੀ, ਦੋ ਲੱਖ ਪੰਤਾਲੀ ਹਜ਼ਾਰ ਰੇਟ ਹੈ ਜੀ। ਪੰਜਾਬ ਨੰਬਰ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਨਾਲ ਖੜਾ ਜੀ ਫਾਰਮ ਟਰੈਕ ਸੱਠ ਜੀ, ਫਾਰਮ ਟਰੈਕ ਸੱਠ ਨਾ, ਫਾਰਮ ਟਰੈਕ ਸੌਰੀ ਪੰਜਾਹ ਜੀ, ਲਾਈਵ ਪੀਟੀਓ ਹੈ ਜੀ, ਨਾਨ ਪਾਵਰ, ਸੈਂਟਰ ਗੇਅਰ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ, ਟਰੈਕਟਰ ਸਾਫ ਟਰੈਕਟਰ ਹੈ ਜੀ। ਟਾਇਰ ਇਹਦੇ ਵੀ ਹੈਗੇ ਨੇ ਅੱਸੀ ਪੈਸੇ ਜੀ। ਬਰਨਾਲਾ ਟਰੈਕਟਰ ਮੰਡੀ ਦੇ ਟਰੈਕਟਰ ਨੇ ਜੀ ਇਹ। ਇਹ ਵੀ ਪੰਜਾਬ ਨੰਬਰ ਟਰੈਕਟਰ ਹੈ ਜੀ, ਫਾਰਮ ਟਰੈਕ ਪੰਜਾਹ, ਲਾਈਵ ਪੀਟੀਓ। ਇਹ ਹੈ ਜੀ ਦੋ ਹਜ਼ਾਰ ਚਾਰ ਮਾਡਲ, ਦੋ ਲੱਖ ਪੰਦਰਾਂ ਹਜ਼ਾਰ ਇਹਦਾ ਰੇਟ ਹੈ ਜੀ। ਨਾਲ ਖੜਾ ਸੋਨਾਲੀਕਾ ਡੀ I ਸੱਠ ਆਰ ਐਕਸ ਜੀ, ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ, ਪਾਵਰ ਸਟੀਅਰਿੰਗ, ਸਾਈਡ ਗੇਅਰ ਜੀ, ਟਾਇਰ ਹੈਗੇ ਅੱਸੀ ਪੈਸੇ। ਸਿਕੰਦਰਾ ਐਚ ਡੀ ਐਮ ਹੈ ਜੀ, ਸੋਨਾਲੀਕਾ ਡਬਲ ਡਿਸਟ੍ਰੀਬਿਊਟਰ ਹੈ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਇਹ ਹੈ ਜੀ ਇੱਕੀ ਮਾਡਲ, ਇੱਕੀ ਮਾਡਲ ਹੈ ਜੀ, ਪੰਜ ਲੱਖ ਪੈਂਹਠ ਹਜ਼ਾਰ ਇਹਦਾ ਰੇਟ ਹੈ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ, ਸਵਰਾਜ ਅੱਠ ਸੌ ਪਚਵੰਜਾ ਜੀ, ਫੋਰ ਸਟਾਰ ਆ ਜੀ, reverse P T O, power steering, centre gear ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਅਪੋਲੋ ਦੇ ਟਾਇਰ ਨੇ। ਸਤਾਰਾਂ ਮਾਡਲ ਟਰੈਕਟਰ ਹੈ ਜੀ ਇਹ, ਪੰਜ ਲੱਖ ਪੰਜਾਹ ਹਜ਼ਾਰ ਇਹਦਾ ਰੇਟ ਆ ਜੀ। ਸਤਾਰਾਂ ਮਾਡਲ ਜੀ, ਪੰਜ ਲੱਖ ਪੰਜਾਹ ਹਜ਼ਾਰ ਰੇਟ ਆ ਜੀ ਇਹਦਾ, ਡਬਲ ਡਿਸਟ੍ਰੀਬਿਊਟਰ ਹੈ ਜੀ।
ਚੈੱਕ ਕਰੋ ਬਈ। ਲਓ ਬਈ, ਸੋਨਾਲੀਕਾ D I ਸੱਤ ਸੌ ਪੰਜਾਹ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ, P B ਗਿਆਰਾਂ, ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ। ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ, ਐਂਪ ਲੱਗਾ ਹੋਇਆ। ਟਾਇਰ ਹੈਗੇ ਨੇ ਜੀ ਅੱਸੀ ਪੈਸੇ, ਗੁੱਡੀਅਰ ਦੇ ਟਾਇਰ ਨੇ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਪੰਜਾਬ ਨੰਬਰ ਹੈ ਜੀ P B ਗਿਆਰਾਂ, ਤੇਰਾਂ ਮਾਡਲ ਹੈ ਜੀ ਇਹ, ਚਾਰ ਲੱਖ ਪੰਤਾਲੀ ਹਜ਼ਾਰ ਇਹਦਾ ਰੇਟ ਹੈ ਜੀ। ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਜੀ, ਥ੍ਰੀ ਸਟਾਰ, ਘੱਟ ਮੇਸ ਹੈ ਜੀ, ਸੈਂਟਰ ਗੇਅਰ, ਨਾਨ ਪਾਵਰ ਜੀ। ਦੋ ਹਜ਼ਾਰ ਨੌ ਮਾਡਲ ਹੈ ਜੀ ਇਹ, ਤਿੰਨ ਲੱਖ ਪਚਵੰਜਾ ਹਜ਼ਾਰ ਇਹਦਾ ਰੇਟ ਹੈ ਜੀ। ਟਾਇਰ ਹੈਗੇ ਨੇ ਜੀ ਅੱਸੀ ਪੈਸੇ ਟਾਇਰ ਨੇ ਜੀ। ਸੋਨਾਲੀਕਾ D I ਸੱਤ ਸੌ ਪੰਜਾਹ ਜੀ, H D M Sikandra, power steering, side gear ਜੀ, ਚੌਦਾਂ ਟਾਇਰ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਡਬਲ ਡਿਸਟ੍ਰੀਬਿਊਟਰ ਹੈ ਜੀ। ਟਾਇਰ ਹੈਗੇ ਨੇ ਜੀ ਅੱਸੀ ਪੈਸੇ। ਇੱਕੀ ਮਾਡਲ ਆ ਜੀ, ਪੰਜ ਲੱਖ ਅੱਸੀ ਹਜ਼ਾਰ ਇਹਦਾ ਰੇਟ ਹੈ ਜੀ। ਨਾਲ ਖੜਾ ਬਾਈ ਸਵਰਾਜ ਅੱਠ ਸੌ ਪਚਵੰਜਾ F E four star, reverse P T O ਜੀ, ਸੈਂਟਰ ਗੇਅਰ, ਪਾਵਰ ਸਟੀਅਰਿੰਗ ਜੀ। ਬਿਲਕੁਲ ਸਾਫ ਟਰੈਕਟਰ ਹੈ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਗੁੱਡੀਅਰ ਦੇ ਟਾਇਰ ਨੇ, ਡਬਲ ਡਿਸਟ੍ਰੀਬਿਊਟਰ ਆ, ਪੰਜਾਬ ਨੰਬਰ ਟਰੈਕਟਰ ਹੈ ਜੀ। ਫੋਰ ਸਟਾਰ ਹੈ ਜੀ, ਰਿਵਰਸ ਪੀਟੀਓ, ਉੱਨੀ ਮਾਡਲ, ਪੰਜ ਲੱਖ ਨੱਬੇ ਹਜ਼ਾਰ ਰੇਟ ਹੈ ਜੀ ਇਹਦਾ, ਉੱਨੀ ਮਾਡਲ ਹੈ ਜੀ। ਟਰੈਕਟਰ ਦੀ ਬਾਈ ਹਰਪ੍ਰੀਤ, ਪਿੰਡ ਫਰਵਾਹੀ, ਜ਼ਿਲ੍ਹਾ ਬਰਨਾਲਾ। ਇਹਨਾਂ ਦਾ ਮੋਬਾਈਲ ਨੰਬਰ ਹੈ ਜੀ ਅਠਾਨਵੇਂ ਇਕਵੰਜਾ ਤਿਰਾਸੀ ਜ਼ੀਰੋ ਤਿਰਾਸੀ ਅਠਾਸੀ। ਨਾਮ ਹਰਪ੍ਰੀਤ, ਪਿੰਡ ਫਰਵਾਹੀ, ਜ਼ਿਲ੍ਹਾ ਬਰਨਾਲਾ ਜੀ। ਇਹਨਾਂ ਦਾ ਮੋਬਾਈਲ ਨੰਬਰ ਅਠਾਨਵੇਂ ਇਕਵੰਜਾ ਜ਼ੀਰੋ ਤਿਰਾਸੀ ਅਠਾਸੀ। ਇਹ ਸਾਰੇ ਟਰੈਕਟਰ ਬਾਈਆਂ ਦੇ ਸੀਗੇ ਜੀ, ਸੱਤ ਟਰੈਕਟਰ ਜੀ। ਇਹਨਾਂ ਨਾਲ ਜਦੋਂ ਮਰਜ਼ੀ ਕੰਟੈਕਟ ਕਰ ਸਕਦੇ ਹੋ ਜੀ। ਗਿਆਰਾਂ ਸਾਢੇ ਛੇ ਟਰਾਲੀ ਹੈ ਜੀ, ਜਾਲ ਲੱਗਿਆ ਹੈ ਜੀ, ਬਿਲਕੁਲ ਨਵੀਂ ਟਰਾਲੀ ਹੈ, ਜੈਕ ਲੱਗਾ ਪੰਜ ਇੰਚੀ ਜੀ। ਗਿਆਰਾਂ ਸਾਢੇ ਛੇ, ਇੱਕ ਲੱਖ ਪਚਵੰਜਾ ਹਜ਼ਾਰ ਰੇਟ ਹੈ ਜੀ ਇਹਦਾ। ਨਾਲ ਖੜੇ ਗਿਆਰਾਂ ਸਾਢੇ ਛੇ ਇੱਕ ਹੋਰ ਜੀ, ਡਬਲ ਟਾਇਰੀ ਜੀ, ਬੈੱਡ ਨਾਲ ਆ ਜੀ ਇਹਦਾ, ਵਧੀਆ ਹੈਵੀ ਟਰਾਲੀ ਹੈ ਜੀ।
ਇਹਦਾ ਰੇਟ ਹੈ ਜੀ ਇੱਕ ਲੱਖ ਅੱਸੀ ਹਜ਼ਾਰ। ਰਾਈਏ ਵਾਲਿਆਂ ਦੀ ਬਣੀ ਹੋਈ ਟਰੇਲੇ ਬਈ, ਗਿਆਰਾਂ ਸਾਢੇ ਛੇ। ਇੱਕ ਬਈ ਨਿਊ ਹਾਲੈਂਡ ਸੱਤੀ ਤੀਹ ਜੀ plus, power steering, side gear, hood ਵਾਲੀ ਛਤਰੀ ਲੱਗੀ ਹੋਈ ਹੈ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਐਮ ਆਰ ਐਫ ਦੇ ਟਾਇਰ ਨੇ ਜੀ। ਸੱਤੀ ਤੀਹ ਨਿਊ ਹਾਲੈਂਡ ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਵੀਹ ਮਾਡਲ ਟਰੈਕਟਰ ਹੈ ਇਹ। ਸੱਤ ਲੱਖ ਪਚਾਸੀ ਹਜ਼ਾਰ ਇਹਦਾ ਰੇਟ ਹੈ ਜੀ। ਪੰਜਾਬ ਨੰਬਰ ਹੈ ਜੀ। ਨਾਲ ਖੜਾ ਜੀ ਜੌਂਡੀਅਰ ਪੰਜਾਹ ਪੰਜਾਹ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਜੀ, ਹੈਵੀ ਬੰਪਰ ਹੈ। B K T ਦੇ ਟਾਇਰ ਨੇ ਜੀ, ਪਿਛਲੇ ਟਾਇਰ ਐਮ ਆਰ ਐਫ ਦੇ ਨੇ ਜੀ। ਟਾਇਰ ਹੈਗੇ ਨੇ ਜੀ ਪੰਜਾਹ ਪੈਸੇ। ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ। ਜੌਂਡੀਅਰ ਪੰਜਾਹ ਪੰਜਾਹ ਜੀ, ਚੌਦਾਂ ਮਾਡਲ ਹੈ ਜੀ ਇਹ। ਚਾਰ ਲੱਖ ਪਚਾਸੀ ਹਜ਼ਾਰ ਇਹਦਾ ਰੇਟ ਹੈ ਜੀ। ਨਾਲ ਖੜਾ ਜੀ ਏ ਸੀ ਚਾਰ ਸੌ ਪੰਜਾਹ D I ਜੀ, ਪਾਵਰ ਸਟੀਅਰਿੰਗ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਏ ਸੀ ਚਾਰ ਸੌ ਪੰਜਾਹ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ। ਸੈਂਟਰ ਗੇਅਰ, ਡਬਲ ਡਿਸਟ੍ਰੀਬਿਊਟਰ ਜੀ। ਸੋਲਾਂ ਮਾਡਲ ਹੈ ਜੀ ਇਹ। ਤਿੰਨ ਲੱਖ ਗਿਆਰਾਂ ਹਜ਼ਾਰ ਇਹਦਾ ਰੇਟ ਹੈ ਜੀ। ਤੁਹਾਨੂੰ ਐਚ ਐਮ ਟੀ ਪੈਂਹਠ ਬਾਈ ਦਿਖਾਉਣੇ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਟਾਇਰ ਹੈਗੇ ਨੇ ਸੱਤਰ ਪੈਸੇ, ਸੈਂਟਰ ਗੇਅਰ ਕਰਾਇਆ ਹੋਇਆ ਜੀ। ਐਚ ਐਮ ਟੀ ਪੈਂਹਠ ਬਾਈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਗਿਆਰਾਂ ਮਾਡਲ ਹੈ ਜੀ ਇਹ। ਚਾਰ ਲੱਖ ਪੱਚੀ ਹਜ਼ਾਰ ਰੇਟ ਹੈ ਜੀ ਇਹਦਾ। ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਐਫ ਈ ਚਾਰ ਸਟਾਰ ਜੀ, ਰਿਵਰਸ ਪੀਟੀਓ। ਟਾਇਰ ਹੈਗੇ ਨੇ ਅੱਸੀ ਪੈਸੇ ਜੀ। ਸੈਂਟਰ ਗੇਅਰ, ਡਬਲ ਡਿਸਟ੍ਰੀਬਿਊਟਰ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਸਤਾਰਾਂ ਮਾਡਲ ਹੈ। ਪੰਜ ਲੱਖ ਚਾਲੀ ਹਜ਼ਾਰ ਇਹਦਾ ਰੇਟ ਹੈ ਜੀ। ਔਲਕਾਂ ਦਾ ਡੈਕ ਲੱਗਿਆ ਹੋਇਆ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਨਾਲ ਖੜਾ ਜੀ ਬਵੰਜਾ ਦਸ John Deere, side gear, heavy bumper, Punjab number tractor ਹੈ ਜੀ ਇਹ। ਬਾਈ ਮਾਡਲ ਹੈ ਜੀ ਇਹ। ਸੱਤ ਲੱਖ ਸੱਤਰ ਹਜ਼ਾਰ ਰੇਟ ਹੈ ਜੀ ਇਹ। ਪੰਜਾਬ ਨੰਬਰ ਟਰੈਕਟਰ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ, ਟਾਇਰ ਚਾਰੇ ਬਿਲਕੁਲ ਨਵੇਂ ਨੇ। ਸਵਰਾਜ ਅੱਠ ਸੌ ਪਚਵੰਜਾ ਜੀ ਐਫ ਈ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਪਾਵਰ ਸਟੀਅਰਿੰਗ ਹੈ ਜੀ, ਰਿਵਰਸ ਪੀਟੀਓ ਹੈ ਜੀ, ਚਾਰ ਸਟਾਰ ਹੈ ਜੀ। ਸੈਂਟਰ ਗੇਅਰ, ਡਬਲ ਡਿਸਟ੍ਰੀਬਿਊਟਰ ਜੀ। ਟਾਇਰਾਂ ਦੀ ਕੰਡੀਸ਼ਨ, ਗੁੱਡੀਅਰ ਦੇ ਟਾਇਰ ਨੇ, ਮੂਹਰਲੇ ਅਪੋਲੋ ਦੇ ਨੇ। ਪੰਜਾਬ ਨੰਬਰ ਟਰੈਕਟਰ ਹੈ ਜੀ। ਸਤਾਰਾਂ ਮਾਡਲ ਹੈ, ਅਠਾਰਾਂ ਦੀ ਕਾਪੀ ਹੈ। ਪੰਜ ਲੱਖ ਪਝੱਤਰ ਹਜ਼ਾਰ ਪ੍ਰਾਈਜ਼ ਹੈ ਜੀ ਇਹਦਾ।
ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਐਫ ਜੀ, four star, reverse P T O, power steering ਜੀ, ਸੈਂਟਰ ਗੇਅਰ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਮੂਰਲੇ ਹੈਗੇ ਜੀ, ਪਿਛਲੇ ਨਵੇਂ ਨੇ ਜੀ, ਮੂਰਲੇ ਹੈਗੇ ਸੱਤਰ ਪੈਸੇ। ਪੰਜਾਬ ਨੰਬਰ ਟਰੈਕਟਰ ਹੈ ਜੀ, ਪੰਦਰਾਂ ਮਾਡਲ ਆ, ਪੰਜ ਲੱਖ ਪੈਂਤੀ ਹਜ਼ਾਰ ਪ੍ਰਾਈਜ਼ ਹੈ ਜੀ ਇਹਦਾ। ਬਵੰਜਾ ਦਸ ਜੌਂਡੀਅਰ ਜੀ, ਟਾਇਰ ਚਾਰੇ ਬਿਲਕੁਲ ਨਵੇਂ ਨੇ, ਜੇਕੇ ਦੇ ਟਾਇਰ ਨੇ ਜੀ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ, ਪਾਵਰ ਸਟੀਅਰਿੰਗ ਇਹ ਹੈ ਜੀ। ਵਧੀਆ ਹੈਵੀ ਬੰਪਰ ਲੱਗਿਆ ਜੀ। ਇੱਕੀ ਮਾਡਲ ਆ, ਸੱਤ ਲੱਖ ਦਸ ਹਜ਼ਾਰ ਪ੍ਰਾਈਜ਼ ਹੈ ਜੀ ਇਹਦਾ। ਹੁਣ ਇਹ ਏਸੀ ਪੰਜ ਸੌ ਡੀ ਆਈ ਪੰਜ ਸੌ ਪੰਜਾਹ ਜੀ, ਪਾਵਰ ਸਟੀਅਰਿੰਗ ਹੈ ਜੀ, ਡਿਸਕ ਬ੍ਰੇਕ, ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਹੈ ਜੀ, ਹੁੱਡ ਲੱਗਿਆ ਜੀ, ਐਂਪ ਲੱਗਿਆ, ਪੰਜਾਬ ਨੰਬਰ ਟਰੈਕਟਰ ਹੈ ਜੀ।
ਦੱਸ ਕੇ ਦੇਈਦਾ ਜੀ।
ਪੰਜਾਬ ਨੰਬਰ ਹੈ ਜੀ, ਬਾਰਾਂ ਮਾਡਲ ਆ, ਦੋ ਲੱਖ ਪੰਜਾਹ ਹਜ਼ਾਰ ਪ੍ਰਾਈਜ਼ ਹੈ ਜੀ ਇਹਦਾ। ਨਾਲ ਖੜਾ ਜੀ ਪ੍ਰੀਤ ਸੱਠ ਉਣੰਜਾ ਜੀ, ਡੀ ਆਈ ਸੱਠ ਉਣੰਜਾ ਜੀ। ਇਹ ਵੀ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਹੈ ਜੀ, ਪਾਵਰ ਸਟੀਅਰਿੰਗ ਹੈ ਜੀ, ਸੈਂਟਰ ਗੇਅਰ। ਇਹ ਹੈ ਜੀ ਪੰਜ ਮਾਡਲ, ਇੱਕ ਲੱਖ ਪੰਤਾਲੀ ਹਜ਼ਾਰ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਫਾਰਮ ਟਰੈਕ ਪੰਜਾਹ ਦਾ ਜੀ, ਟਾਇਰਾਂ ਦੀ ਕੰਡੀਸ਼ਨ ਇਹਦੀ ਬਿਲਕੁਲ ਸਾਫ਼ ਹੈ ਜੀ, ਸੈਂਟਰ ਗੇਅਰ, ਨੌਨ ਪਾਵਰ, ਅਠਾਨਵੇਂ ਮਾਡਲ ਹੈ, ਇੱਕ ਲੱਖ ਪੈਂਤੀ ਹਜ਼ਾਰ ਪ੍ਰਾਈਜ਼ ਹੈ ਜੀ ਇਹਦਾ। ਨਾਲ ਖੜਾ ਜੀ ਸਵਰਾਜ ਸੱਤ ਸੌ ਪੈਂਤੀ F E, non power, centre gear, M R F tyre ਨੇ ਜੀ। ਟਾਇਰ ਚਾਰੇ ਹੈਗੇ ਨੇ ਜੀ ਸੱਤਰ ਅੱਸੀ ਪੈਸੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਪਚਾਨਵੇਂ ਮਾਡਲ ਹੈ, ਇੱਕ ਲੱਖ ਚਾਲੀ ਹਜ਼ਾਰ ਪ੍ਰਾਈਜ਼ ਹੈ ਜੀ ਇਹਦਾ। ਬਰਨਾਲਾ ਟਰੈਕਟਰ ਮੰਡੀ ਟਰੈਕਟਰ ਨੇ ਜੀ। ਨਾਲ ਖੜਾ ਜੀ ਆਈਸ਼ਰ, ਆਈਸ਼ਰ ਇਕਾਨਵੇਂ ਮਾਡਲ ਹੈ, ਪਚਾਸੀ ਹਜ਼ਾਰ ਪ੍ਰਾਈਜ਼ ਹੈ ਜੀ।